ਸਪੈਸ਼ਲੀ ਲੁਧਿਆਣੇ ਦੇ ਲਈ ਗਾਣਾ, ਜਿੱਥੋਂ ਮੇਰੀ ਥੋੜੀ ਬਹੁਤੀ ਪਛਾਣ ਬਣਨੀ ਸਟਾਰਟ ਹੋਈ ਸੀ, Balvir Boparai ਭਾਈ ਦਾ ਲਿਖਿਆ ਗੀਤ।
ਦੋਸਾਂਝਾਂ ਵਾਲੇ ਤੋਂ ਨਾ ਇਹ ਚੀਜ਼ ਆਪਾਂ ਸਿੱਖ ਸਕਦੇ ਆ ਯਾਰ। ਇੰਨਾ ਬੰਦਾ ਸਕਸੈਸਫੁਲ ਹੋ ਗਿਆ, ਲਾਸਟ ਤੇ ਗ੍ਰੈਂਡ ਫਿਨਾਲੇ ਸੀ ਲੁਧਿਆਣੇ ਦੇ ਵਿੱਚ, ਇੰਨੇ ਬੰਦੇ ਦੀ ਫੈਨ ਫੋਲੋਇੰਗ ਆ, ਬਟ ਹਜੇ ਤੱਕ ਵੀ ਜਿਸ ਬੰਦੇ ਨੇ ਉਹ ਪੁਰਾਣਾ ਗਾਣਾ ਲਿਖ ਕੇ ਦਿੱਤਾ ਸੀ ਜਿੱਥੋਂ ਦਿਲਜੀਤ ਵੀਰੇ ਦਾ ਕਰੀਅਰ ਸਟਾਰਟ ਹੋਇਆ ਸੀ, ਉਸ ਬੰਦੇ ਦਾ ਵੀਰੇ ਨੇ ਨਾ ਲਾਈਵ ਕੰਸਰਟ ਦੇ ਵਿੱਚ ਨਾਮ ਲੈ ਕੇ ਉਹ ਗਾਣਾ ਗਾਇਆ।
ਉਹ ਗਾਣਾ ਤਾਂ ਇੱਥੇ ਗਾਉਣਾ ਬਣਦਾ ਹੀ ਅੱਜ। ਛੇੜਦੇ ਮਾੜਾ ਜਿਹਾ ਭੈਰਵੀ।
ਗਾਣਾ ਸੀ Paggan Pochviyan Vale।
ਨੀ ਆ ਗਿਆ Paggan Pochviyan.
ਆ Clip ਦੇਖਿਓ।
ਸਪੈਸ਼ਲੀ ਲੁਧਿਆਣੇ ਦੇ ਲਈ ਗਾਣਾ, ਜਿੱਥੋਂ ਮੇਰੀ ਥੋੜੀ ਬਹੁਤੀ ਪਛਾਣ ਬਣਨੀ ਸਟਾਰਟ ਹੋਈ ਸੀ, Balvir Boparai ਭਾਈ ਦਾ ਲਿਖਿਆ ਗੀਤ। ਉਹ ਗਾਣਾ ਤਾਂ ਇੱਥੇ ਗਾਉਣਾ ਬਣਦਾ ਹੀ ਅੱਜ। ਛੇੜਦੇ ਮਾੜਾ ਜਿਹਾ ਭੈਰਵੀ। ਨੀ ਆ ਗਿਆ Paggan Pochviyan Vale, ਤੂੰ ਰਹੀ ਬਚ ਕੇ ਨੀ ਰੰਗਲੇ ਦੁਪੱਟੇ ਵਾਲੀਏ।
ਐਂਡ ਇਹ ਚੀਜ਼ ਆਪਾਂ ਨੂੰ ਸਿੱਖਣੀ ਚਾਹੀਦੀ ਆ ਕਿ ਯਾਰ ਆਪਾਂ ਜਿੰਨੇ ਮਰਜ਼ੀ ਸਫਲ ਹੋ ਜਾਈਏ, ਆਪਣੇ mentor, ਆਪਣੇ ਸਾਥੀਆਂ ਨੂੰ ਜਿਨ੍ਹਾਂ ਦੀ ਬਦੌਲਤ ਆਪਾਂ ਅੱਗੇ ਵਧੇ ਹਾਂ।
ਸਪੈਸ਼ਲੀ ਲੁਧਿਆਣੇ ਦੇ ਲਈ ਗਾਣਾ, ਜਿੱਥੋਂ ਮੇਰੀ ਥੋੜੀ ਬਹੁਤੀ ਪਛਾਣ ਬਣਨੀ ਸਟਾਰਟ ਹੋਈ ਸੀ, Balvir Boparai ਭਾਈ ਦਾ ਲਿਖਿਆ ਗੀਤ। ਉਹ ਗਾਣਾ ਤਾਂ।